Hello students, how are you? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਕਰਨ ਜਾ ਰਹੇ ਹਾਂ ਅਭਿਆਸ ਤਿੰਨ ਪੁਆਇੰਟ ਇੱਕ, ਛੇਵੀਂ ਜਮਾਤ ਦੀ, ਸੰਖਿਆਵਾਂ ਨਾਲ ਖੇਡਣਾ। ਇਸ ਤੋਂ ਪਹਿਲਾਂ ਕਿ ਇਹ ਐਕਸਰਸਾਈਜ਼ ਅਸੀਂ ਸ਼ੁਰੂ ਕਰੀਏ, ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਪ੍ਰਾਈਮ ਨੰਬਰਸ ਕੀ ਹੁੰਦੇ ਨੇ, ਅਭਾਜ ਸੰਖਿਆਵਾਂ ਕੀ ਹੁੰਦੀਆਂ, ਠੀਕ? ਕਿਉਂਕਿ ਬਾਰ-ਬਾਰ ਇਹੋ ਜਿਹੇ ਵਰਡਸ, ਇਹੋ ਜਿਹੇ ਸ਼ਬਦ ਇਸ ਐਕਸਰਸਾਈਜ਼ 'ਚ ਆਉਣਗੇ, ਤਾਂ ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਹੈ, ਕਨਸੈਪਟ ਕਲੀਅਰ ਹੋਣਾ ਚਾਹੀਦਾ ਕਿ ਆਖਿਰ ਅਸੀਂ ਕੀ ਪੜ੍ਹਨ ਜਾ ਰਹੇ ਹਾਂ। ਸੋ ਇਹ ਲੱਭਣ ਲਈ ਸਭ ਤੋਂ ਪਹਿਲਾਂ ਅਸੀਂ ਕੀ ਕੀਤਾ? ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਲਿਖ ਲਈ, ਠੀਕ ਹੈ? ਇਹਨਾਂ ਵਿੱਚੋਂ ਅਸੀਂ ਦੇਖਾਂਗੇ ਕਿ ਪ੍ਰਾਈਮ ਨੰਬਰਸ ਯਾਨੀ ਅਭਾਜ ਸੰਖਿਆਵਾਂ, ਸੰਯੁਕਤ ਨੰਬਰ, ਠੀਕ ਹੈ, ਜਾਂ ਭਾਜ ਸੰਖਿਆਵਾਂ ਇਹ ਕੀ ਹੁੰਦੀਆਂ ਹਨ। ਸੋ ਸਭ ਤੋਂ ਪਹਿਲਾਂ ਜਿਹੜਾ ਇੱਕ ਹੈ, ਇਹਨੂੰ ਆਪਾਂ ਕ੍ਰੋਸ ਕਰ ਦਿੰਦੇ ਹਾਂ। ਕਿਉਂ ਕਿ ਇਹ ਜਿਹੜਾ ਇੱਕ ਹੈ, ਨਾ ਤਾਂ ਇਹ ਅਭਾਜ ਸੰਖਿਆ, ਨਾ ਇਹ ਸੰਯੁਕਤ ਸੰਖਿਆ। ਅਭਾਜ ਹੁੰਦੀ ਹੈ ਜੋ ਕਿਸੇ ਦੇ ਟੇਬਲ ਵਿੱਚ ਨਹੀਂ ਆਉਂਦੀ ਅਤੇ ਸੰਯੁਕਤ ਹੁੰਦੀ ਹੈ ਜੋ ਦੋ ਤੋਂ ਜ਼ਿਆਦਾ ਅੰਕਾਂ ਦੇ ਟੇਬਲ ਵਿੱਚ ਆਉਂਦੀ ਹੈ। ਸੋ ਇਸ ਲਈ ਇੱਕ ਨਾ ਤਾਂ ਅਭਾਜ ਹੈ, ਨਾ ਹੀ ਇਹ ਸੰਯੁਕਤ ਹੈ, ਇਹਨੂੰ ਆਪਾਂ ਕੱਢ ਦਿੰਦੇ ਹਾਂ। ਉਸ ਤੋਂ ਬਾਅਦ ਇਹ ਦੋ ਨੂੰ ਛੱਡ ਦਿਓ, ਕਿਉਂਕਿ ਦੋ ਵੀ ਕਿਸੇ ਦੇ ਟੇਬਲ 'ਚ ਨਹੀਂ ਆਉਂਦਾ। ਤਿੰਨ, ਇਹ ਵੀ ਕਿਸੇ ਟੇਬਲ 'ਚ ਨਹੀਂ ਆਉਂਦਾ। ਚਾਰ ਟੇਬਲ ਵਿੱਚ ਆਉਂਦਾ, ਦੋ ਦੋ ਚਾਰ, ਇਹਨੂੰ ਆਪਾਂ ਕ੍ਰੋਸ ਲਗਾ ਦਿੰਦੇ ਹਾਂ। ਉਸ ਤੋਂ ਬਾਅਦ ਪੰਜ ਹੈ, ਇਹ ਵੀ ਕਿਸੇ ਦੇ ਟੇਬਲ 'ਚ ਨਹੀਂ ਆਉਂਦਾ। ਉਸ ਤੋਂ ਬਾਅਦ ਪੰਜ, ਇਹ ਕਿਸੇ ਟੇਬਲ 'ਚ ਨਹੀਂ ਆਉਂਦਾ। ਛੇ ਆਉਂਦਾ, ਠੀਕ ਹੈ, ਦੋ ਦੇ ਤੇ ਤਿੰਨ ਦੇ। ਉਸ ਤੋਂ ਬਾਅਦ ਸੱਤ, ਇਹਨੂੰ ਛੱਡ ਦਿਓ, ਅੱਠ ਵੀ ਆਉਂਦਾ ਕਿਸੇ ਦੇ ਟੇਬਲ 'ਚ, ਦੋ ਤੇ ਚਾਰ, ਹਨਾ? ਤੇ ਨੌਂ ਵੀ ਆਉਂਦਾ, ਦਸ ਵੀ ਆਉਂਦਾ। ਓਕੇ, ਹੁਣ ਸਟੂਡੈਂਟਸ ਅਸੀਂ ਇਸ ਤਰ੍ਹਾਂ ਕਰਦੇ ਹਾਂ ਕਿ ਦੋ ਦੇ ਪਹਾੜੇ ਵਿੱਚ ਆਉਣ ਵਾਲੇ, ਮੀਨਸ ਈਵਨ ਨੰਬਰਸ, ਠੀਕ ਹੈ, ਜਿਸਤ ਸੰਖਿਆਵਾਂ, ਉਹਨਾਂ ਸਾਰਿਆਂ ਨੂੰ ਅਸੀਂ ਕੱਟ ਦਿੰਦੇ ਹਾਂ, ਪਰ ਇਹਦੇ ਵਿੱਚ ਦੋ ਨੂੰ ਅਸੀਂ ਨਹੀਂ ਕੱਟਾਂਗੇ, ਕਿਉਂਕਿ ਦੋ ਸਿਰਫ ਆਪਣੇ ਹੀ ਟੇਬਲ ਵਿੱਚ ਆਉਂਦਾ ਹੈ। ਓਕੇ ਜੀ, ਸਭ ਤੋਂ ਪਹਿਲਾਂ ਆਪਾਂ ਇਹੀ ਕੰਮ ਕਰਦੇ ਹਾਂ। ਸੋ ਇਦਾਂ ਲਾਈਨਾਂ ਮਾਰੀਆਂ ਹੁਣ ਤਾਂ ਕੱਟਣਾ ਸੌਖਾ, ਜਿਸ ਤਰ੍ਹਾਂ ਇਹ ਸਾਰੇ ਆ ਗਏ, ਇੱਧਰ ਆ ਗਏ ਦੋ ਦੇ ਟੇਬਲ ਵਾਲੇ, ਇੱਧਰ ਦੋ ਦੇ ਟੇਬਲ ਵਾਲੇ ਆ ਗਏ, ਇੱਥੇ ਆ ਗਏ। ਸੋ ਆਪਾਂ ਸਾਰਿਆਂ ਨੂੰ ਜਿਹੜਾ ਹੈਗਾ ਕ੍ਰੋਸ ਕਰ ਦਿੰਦੇ ਹਾਂ ਕਿ ਇਹਨੂੰ ਆਪਾਂ ਨਹੀਂ ਕਾਊਂਟ ਕਰਨਾ ਜਦੋਂ ਅਸੀਂ ਪ੍ਰਾਈਮ ਨੰਬਰਸ ਮੀਨਸ ਅਭਾਜ ਸੰਖਿਆਵਾਂ ਲੱਭ ਰਹੇ ਹੋਵਾਂਗੇ। ਸੋ ਇਹ ਸਾਡੀਆਂ ਅਭਾਜ ਸੰਖਿਆਵਾਂ ਨਹੀਂ ਹਨ, ਕਿਉਂਕਿ ਇਹ ਸਾਰੀਆਂ ਦੋ ਦੇ ਟੇਬਲ ਵਿੱਚ ਆਂਦੀਆਂ ਹਨ। ਓਕੇ, ਨੈਕਸਟ ਹੁਣ ਆਪਾਂ ਇਦਾਂ ਕਰਦੇ ਹਾਂ, ਜੋ ਤਿੰਨ ਦੇ ਟੇਬਲ ਵਿੱਚ ਆਉਂਦੇ ਹਨ, ਸੋ ਆਪਾਂ ਇਹੀ ਲੱਭਣਾ ਨਾ ਕਿ ਜਿਹੜੇ ਜਿਹੜੇ ਅੰਕ ਕਿਸੇ ਦੇ ਵੀ ਟੇਬਲ 'ਚ ਆਉਂਦੇ ਹਨ, ਉਹ ਅਭਾਜ ਸੰਖਿਆਵਾਂ ਨਹੀਂ ਹਨ, ਬਲਕਿ ਉਹ ਭਾਜ ਸੰਖਿਆਵਾਂ ਹਨ। ਸੋ ਆਪਾਂ ਹੁਣ ਤਿੰਨ ਦੇ ਟੇਬਲ ਵਿੱਚ ਆਉਣ ਵਾਲੇ ਅੰਕਾਂ ਨੂੰ ਕੱਟ ਦਿੰਦੇ ਹਾਂ। ਚਲੋ ਆਪਾਂ ਇਹ ਵੀ ਕਰ ਦਿੰਦੇ ਹਾਂ, ਅੱਜ ਤਿੰਨ ਨੂੰ ਆਪਾਂ ਨਹੀਂ ਕਰਨਾ। ਸੋ ਛੇ, ਨੌਂ, ਬਾਰਾਂ, ਪੰਦਰਾਂ, ਅਠਾਰਾਂ, ਇੱਕੀ, ਚੌਵੀ, ਸਤਾਈ, ਤੀਹ, ਤੇਤੀ, ਛੱਤੀ, ਉਨਤਾਲੀ, ਬਿਆਲੀ, ਪੰਤਾਲੀ, ਅਠਤਾਲੀ, ਇਕਵੰਜਾ, ਚੁਰੰਜਾ, ਸਤਵੰਜਾ, ਸੱਠ, ਤਰੇਹਠ, ਛਿਆਹਠ, ਉਣੱਤਰ, ਬਹੱਤਰ, ਪਚੱਤਰ, ਅਠੱਤਰ, ਇਕਿਆਸੀ, ਚੁਰਾਸੀ, ਸਤਾਸੀ, ਨੱਬੇ, ਤਰਿਆਨਵੇਂ, ਛਿਆਨਵੇਂ ਤੇ ਨੜਿਨਵੇਂ। ਇਸੇ ਤਰ੍ਹਾਂ ਪੰਜ ਦੇ ਟੇਬਲ ਵਿੱਚ ਆਉਣ ਵਾਲਿਆਂ ਨੂੰ, ਸੋ ਪੰਜ ਨੂੰ ਨਹੀਂ ਕੱਟਣਾ ਕਿਉਂਕਿ ਇਹ ਆਪਣੇ ਟੇਬਲ 'ਚ ਆਉਂਦਾ। ਸੋ ਇਹ ਪੰਜ ਵਾਲੀ ਲਾਈਨ ਹੈ ਦਾ ਮਤਲਬ ਇਹਨੂੰ ਸਾਰਿਆਂ ਨੂੰ ਹੀ ਕੱਟਾਂਗੇ। ਸੋ ਇਹ ਸਾਰੇ ਕੱਟੇ ਜਾਣਗੇ ਕਿਉਂਕਿ ਜਿਨ੍ਹਾਂ ਰਕਮਾਂ ਦੇ ਪਿੱਛੇ ਪੰਜ ਜਾਂ ਜ਼ੀਰੋ ਆਉਂਦਾ, ਉਹ ਸਾਰੀਆਂ ਹੀ ਪੰਜ ਦੇ ਪਹਾੜੇ ਵਿੱਚ ਆ ਜਾਂਦੀਆਂ ਹਨ। ਓਕੇ, ਨੈਕਸਟ, ਹੁਣ ਅਸੀਂ ਸੱਤ ਦੇ ਪਹਾੜੇ ਵਿੱਚ ਆਉਣ ਵਾਲੇ, ਠੀਕ ਹੈ, ਸਾਰੇ ਅੰਕ ਜਿਹੜੇ ਹੈ ਉਹਨਾਂ ਨੂੰ ਆਪਾਂ ਕ੍ਰੋਸ ਕਰ ਦਾਂਗੇ। ਸੱਤ, ਸੱਤ ਦੂਣੀ ਚੌਦਾਂ, ਸੱਤੂ ਤੀਆ ਇੱਕੀ, ਸੱਤੂ ਚੌਕਾ ਅਠਾਈ, ਸੱਤੂ ਪੰਜਾ ਪੈਂਤੀ, ਸੱਤੂ ਛੀਕ ਬਿਆਲੀ, ਸੱਤੂ ਸੱਤ ਉਣੰਜਾ, ਸੱਤੂ ਅੱਠ ਛਪੰਜਾ, ਸੱਤੂ ਨਾਮ ਤਰੇਹਠ, ਸੱਤੂ ਦਾਇਆ ਸੱਤਰ, ਠੀਕ, ਫਿਰ ਅੱਗੋਂ ਸਤੱਤਰ, ਫਿਰ ਚੁਰਾਸੀ, ਫਿਰ ਇਕਾਨਵੇਂ, ਠੀਕ ਹੈ। ਸੋ ਇਹ ਆਪਾਂ ਕੱਟ ਦਿੱਤੇ। ਹੁਣ ਆਪਾਂ ਦੇਖਿਆ ਕਿ ਦੋ ਵਾਲੇ ਵੀ ਹੋ ਗਏ, ਤਿੰਨ, ਪੰਜ, ਸੱਤ, ਸੋ ਇਹ ਸਾਰੇ ਹੋ ਗਏ। ਹੁਣ ਜਿਹੜੀਆਂ ਬਾਕੀ ਸੰਖਿਆਵਾਂ ਬਚ ਗਈਆਂ ਉਹ ਕੀ ਨੇ ਸਾਡੀਆਂ? ਅਭਾਜ ਸੰਖਿਆਵਾਂ। ਸੋ ਇਹ ਅਭਾਜ ਸੰਖਿਆਵਾਂ ਕਿਹੜੀਆਂ ਆਪਾਂ ਦੇਖ ਲੈਂਦੇ ਹਾਂ। ਦੋ, ਤਿੰਨ, ਪੰਜ, ਸੱਤ, ਓਕੇ, ਗੋਲਾ ਲਗਾ ਦਿੰਦੇ ਹਾਂ ਤਾਂ ਕਿ ਤੁਹਾਨੂੰ ਸਾਫ਼-ਸਾਫ਼ ਦਿਸ ਜਾਣ। ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ, ਓਕੇ, ਤੇਈ, ਉਨੱਤੀ, ਇਕੱਤੀ, ਸੈਂਤੀ, ਇਕਤਾਲੀ, ਤਰਤਾਲੀ, ਸੰਤਾਲੀ, ਤਰਵੰਜਾ, ਉਨਾਹਠ, ਇਕਾਹਠ, ਸਤਾਹਠ, ਇਕਹੱਤਰ, ਤਿਹੱਤਰ, ਉਨਾਸੀ, ਤਰਿਆਸੀ, ਉਨਾਨਵੇਂ ਤੇ ਸਤਾਨਵੇਂ। ਇਹ ਸਾਰੀਆਂ ਅਭਾਜ ਸੰਖਿਆਵਾਂ ਹਨ। ਸੋ ਆਪਾਂ ਇੱਥੇ ਲਿਖ ਸਕਦੇ ਹਾਂ ਕਿ ਅਭਾਜ ਸੰਖਿਆਵਾਂ ਹਨ ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ। ਸੋ ਇਹ ਸਾਰਾ ਮੈਂ ਇੱਥੇ ਲਿਖ ਦਿੱਤਾ ਹੈ। ਓਕੇ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਅਭਿਆਸ ਤਿੰਨ ਪੁਆਇੰਟ ਇੱਕ, ਸੰਖਿਆਵਾਂ ਨਾਲ ਖੇਡਣਾ। ਪਹਿਲਾਂ ਹੇਠ ਲਿਖਿਆਂ ਵਿੱਚੋਂ ਹਰੇਕ ਦੇ ਗੁਣਨਖੰਡ ਬਣਾਓ, ਠੀਕ ਹੈ। ਮੀਨਸ ਆਪਾਂ ਉਹ ਵਾਲੇ ਫੈਕਟਰਸ, ਉਹ ਵਾਲੇ ਖੰਡ ਬਾਹਰ ਕੱਢਣੇ ਹਨ ਜਿਹੜੇ ਆਪਸ ਵਿੱਚ ਗੁਣਾ ਹੋ ਜਾਣ ਤੇ ਜਵਾਬ ਇਹ ਆਵੇ ਅਠਾਰਾਂ, ਚੌਵੀ, ਪੰਤਾਲੀ, ਸੱਠ, ਪੈਂਹਠ, ਉਹਨਾਂ ਨੂੰ ਕਹਿੰਦੇ ਹਨ ਗੁਣਨਖੰਡ। ਸੋ ਸਭ ਤੋਂ ਪਹਿਲਾਂ ਅਸੀਂ ਲੈਂਦੇ ਹਾਂ ਅਠਾਰਾਂ। ਸੋ ਅਠਾਰਾਂ ਵਾਸਤੇ ਸਾਨੂੰ ਕੀ ਕਰਨਾ ਪਏਗਾ ਕਿ ਆਪਾਂ ਦੇਖਾਂਗੇ ਕਿ ਅਠਾਰਾਂ ਕਿਹਦੇ ਕਿਹਦੇ ਪਹਾੜੇ 'ਚ ਆਉਂਦਾ। ਸੋ ਸਭ ਤੋਂ ਪਹਿਲਾਂ ਤਾਂ ਸਾਨੂੰ ਪਤਾ ਅਠਾਰਾਂ ਇੱਕ ਦੇ ਪਹਾੜੇ 'ਚ ਆਏਗਾ, ਇੱਕ ਗੁਣਾ ਅਠਾਰਾਂ, ਠੀਕ ਹੈ, ਇਹ ਹੋ ਗਿਆ ਅਠਾਰਾਂ। ਉਸ ਤੋਂ ਬਾਅਦ ਦੋ ਦੇ ਪਹਾੜੇ 'ਚ ਆਉਂਦਾ, ਦੋ ਨਾਏ ਅਠਾਰਾਂ, ਤਿੰਨ ਦੇ ਪਹਾੜੇ 'ਚ ਆਏਗਾ, ਤਿੰਨ ਛੀਕੇ ਅਠਾਰਾਂ। ਉਸ ਤੋਂ ਬਾਅਦ ਚਾਰ ਦੇ ਪਹਾੜੇ 'ਚ ਨਹੀਂ, ਪੰਜ ਦੇ ਪਹਾੜੇ 'ਚ ਨਹੀਂ, ਛੇ, ਛੇ ਤੀਏ ਅਠਾਰਾਂ, ਪਰ ਇਹ ਤਾਂ ਰਿਪੀਟ ਹੋ ਜਾਏਗਾ। ਸੋ ਜਦੋਂ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਬਣੇ ਕਿ ਰਿਪੀਟ ਹੋਣੇ ਸ਼ੁਰੂ ਹੋ ਜਾਣ, ਠੀਕ ਹੈ, ਚਾਹੇ ਉਲਟੇ ਪਾਸੇ ਰਿਪੀਟ ਹੋ ਰਹੇ ਹੋਣ, ਜਿਵੇਂ ਤਿੰਨ ਗੁਣਾ ਛੇ ਅਸੀਂ ਹੁਣ ਛੇ ਗੁਣਾ ਤਿੰਨ ਲਿਖਾਂਗੇ, ਹਨਾ। ਸੋ ਉੱਥੇ ਤੁਸੀਂ ਸਟਾਪ ਕਰ ਦੇਣਾ, ਫਿਰ ਤੁਸੀਂ ਲਿਖੋਗੇ ਅਠਾਰਾਂ ਦੇ ਸਾਰੇ ਗੁਣਨਖੰਡ, ਠੀਕ ਹੈ। ਇਹ ਲਿਖ ਕੇ ਉਸ ਤੋਂ ਬਾਅਦ ਤੁਸੀਂ ਅੱਗੇ ਗੁਣਨਖੰਡ ਲਿਖ ਦੋਗੇ। ਕਿੱਦਾਂ ਲਿਖਣੇ ਨੇ? ਇਸ ਤਰ੍ਹਾਂ ਸ਼ੁਰੂ ਕਰਨੇ, ਇੱਕ ਦੋ ਤਿੰਨ, ਫਿਰ ਇੱਧਰਲੇ ਪਾਸੇ ਆ ਜਾਣਾ। ਕਿੱਦਾਂ ਲਿਖਣੇ ਹਨ? ਇੱਥੋਂ ਸ਼ੁਰੂ ਕਰੋ, ਇੱਕ ਦੋ ਤਿੰਨ, ਫਿਰ ਇੱਧਰਲੇ ਪਾਸੇ ਛੇ ਨੌ ਅਠਾਰਾਂ। ਸੋ ਆਪਾਂ ਇੱਥੇ ਲਿਖ ਦਿੰਦੇ ਹਾਂ ਇੱਕ ਦੋ ਤਿੰਨ ਛੇ ਨੌ ਅਠਾਰਾਂ, ਇਹ ਸਾਡਾ ਜਵਾਬ ਆ ਗਿਆ। ਨੈਕਸਟ ਦੂਸਰਾ ਦੂਸਰਾ ਹੈ ਟਵੰਟੀ ਫੋਰਥ। ਸੋ ਆਪਾਂ ਇਹਦੇ ਵੀ ਫੈਕਟਰ ਬਣਾ ਦਾਂਗੇ, ਇਹਦੇ ਵੀ ਗੁਣਨਖੰਡ ਬਣਾ ਦਾਂਗੇ। ਪਹਿਲਾਂ ਤਾਂ ਇਹ ਆਪਣੇ ਪਹਾੜੇ ਵਿੱਚ ਹੀ ਆ ਜਾਏਗਾ, ਠੀਕ ਹੈ। ਇੱਕ ਚੌਵੀ ਚੌਵੀ, ਠੀਕ ਹੈ, ਇੱਕ ਨੂੰ ਚੌਵੀ ਨਾਲ ਗੁਣਾ। ਹੁਣ ਦੋ ਦੇ ਪਹਾੜੇ 'ਚ ਵੀ ਆਉਂਦਾ, ਦੋ ਗੁਣਾ ਬਾਰਾਂ, ਇਹ ਆ ਗਿਆ ਚੌਵੀ। ਤਿੰਨ ਦੇ ਪਹਾੜੇ 'ਚ ਵੀ ਆਏਗਾ, ਤਿੰਨ ਗੁਣਾ ਅੱਠ, ਅੱਠ ਉਤੀਆ ਚੌਵੀ, ਠੀਕ ਹੈ। ਚਾਰ ਦੇ ਪਹਾੜੇ 'ਚ ਆਏਗਾ, ਯੈਸ, ਚਾਰ ਛੀਕਾ ਚੌਵੀ। ਪੰਜ ਦੇ ਪਹਾੜੇ 'ਚ ਨਹੀਂ, ਛੇ ਦੇ ਪਹਾੜੇ 'ਚ ਰਿਪੀਟ ਹੋਣਾ ਸ਼ੁਰੂ ਹੋ ਗਿਆ, ਠੀਕ ਹੈ। ਸੋ ਆਪਾਂ ਇੱਥੇ ਹੀ ਇਹਨੂੰ ਬਸ ਕਰ ਦਾਂਗੇ। ਸੋ ਆਪਾਂ ਲਿਖਾਂਗੇ ਚੌਵੀ ਦੇ ਸਾਰੇ ਗੁਣਨਖੰਡ। ਅੱਗੇ ਆਪਾਂ ਉਸੇ ਤਰ੍ਹਾਂ ਹੀ ਲਿਖ ਦਾਂਗੇ ਜਿੱਦਾਂ ਪਿਛਲੇ ਸਵਾਲ ਵਿੱਚ ਅਸੀਂ ਲਿਖਿਆ ਸੀ। ਕਿੱਦਾਂ? ਸਭ ਤੋਂ ਉੱਪਰੋਂ ਸ਼ੁਰੂ ਕਰਾਂਗੇ, ਇੱਕ ਦੋ ਤਿੰਨ ਚਾਰ ਛੇ ਅੱਠ ਬਾਰਾਂ ਤੇ ਚੌਵੀ, ਠੀਕ। ਸੋ ਚੌਵੀ ਵੀ ਆਪਣੇ ਪਹਾੜੇ 'ਚ ਚੱਲ ਜਾਂਦਾ, ਠੀਕ ਹੈ, ਇੱਕ ਦੇ ਪਹਾੜੇ 'ਚ ਵੀ ਆ ਜਾਂਦਾ। ਸੋ ਆਪਾਂ ਇੱਦਾਂ ਕਰਕੇ ਇਹ ਜਵਾਬ ਲਿਖ ਸਕਦੇ ਹਾਂ। ਸੋ ਨੈਕਸਟ ਹੈ ਪੰਤਾਲੀ। ਇਸੇ ਤਰ੍ਹਾਂ ਹੀ ਇਹਨੂੰ ਆਪਾਂ ਕਰਾਂਗੇ। ਪਹਿਲਾਂ ਇੱਕ ਦੇ ਨਾਲ ਇਹਨੂੰ ਗੁਣਾ ਕਰਾਂਗੇ, ਇੱਕ ਗੁਣਾ ਪੰਤਾਲੀ ਯਾਨੀ ਪੰਤਾਲੀ ਏਕਮ ਪੰਤਾਲੀ, ਫਿਰ ਤਿੰਨ, ਠੀਕ ਹੈ, ਪੰਦਰਾਂ ਤੀਆ ਪੰਤਾਲੀ, ਫਿਰ ਪੰਜ, ਪੰਜੂ ਨਾਮ ਪੰਤਾਲੀ, ਠੀਕ। ਉਸ ਤੋਂ ਬਾਅਦ ਨਾ ਛੇ ਦੇ ਪਹਾੜੇ 'ਚ, ਨਾ ਸੱਤ, ਨਾ ਅੱਠ, ਫਿਰ ਨੌ ਦੇ ਪਹਾੜੇ 'ਚ ਆਉਂਦਾ। ਸੋ ਰਿਪੀਟ ਹੋ ਜਾਏਗਾ। ਫਿਰ ਆਪਾਂ ਸੇਮ ਲਿਖ ਦਾਂਗੇ ਕਿ ਪੰਤਾਲੀ ਦੇ ਸਾਰੇ ਗੁਣਨਖੰਡ ਇੱਕ ਤਿੰਨ ਪੰਜ ਨੌ ਪੰਦਰਾਂ ਪੰਤਾਲੀ, ਇਹ ਸਾਡਾ ਜਵਾਬ ਆ ਜਾਏਗਾ। ਨੈਕਸਟ ਹੈ ਸੱਠ। ਉਸੇ ਤਰ੍ਹਾਂ ਹੀ ਕਰ ਲਓ, ਸੱਠ ਏਕਮ ਸੱਠ, ਦੋ ਦੇ ਪਹਾੜੇ 'ਚ ਆਏਗਾ, ਬਿਲਕੁਲ ਆਏਗਾ ਜੀ। ਤੀਹ ਦੂਣਾ ਸੱਠ, ਤਿੰਨ ਦੇ ਪਹਾੜੇ 'ਚ ਆਏਗਾ, ਹਾਂਜੀ। ਵੀਹ ਤੀਆ ਸੱਠ, ਚਾਰ ਦੇ ਪਹਾੜੇ 'ਚ ਆਏਗਾ ਜੀ, ਬਿਲਕੁਲ। ਪੰਦਰਾਂ ਚੌਕੀ ਸੱਠ, ਪੰਜ ਦੇ ਪਹਾੜੇ 'ਚ ਆਏਗਾ, ਹਾਂਜੀ ਬਿਲਕੁਲ ਆਏਗਾ ਜੀ। ਕਿੰਨੇ? ਹਾਂ, ਬਾਰਾਂ ਪੰਜ ਸੱਠ, ਸੌਰੀ, ਬਾਰਾਂ ਪੰਜ ਸੱਠ। ਛੇ ਦੇ ਪਹਾੜੇ 'ਚ ਆਏਗਾ ਜੀ, ਬਿਲਕੁਲ ਆਏਗਾ, ਛੇ ਦਾਇਆ ਸੱਠ। ਸੱਤ ਦੇ ਪਹਾੜੇ 'ਚ ਆਏਗਾ ਜੀ, ਨਹੀਂ। ਅੱਠ ਦੇ ਪਹਾੜੇ 'ਚ, ਨੌ ਦੇ ਪਹਾੜੇ 'ਚ, ਦਸ ਦੇ ਪਹਾੜੇ 'ਚ ਆਏਗਾ, ਪਰ ਯਾਰ ਇਹ ਤਾਂ ਰਿਪੀਟ ਹੋ ਜਾਏਗਾ। ਸੋ ਸਾਡਾ ਜਵਾਬ ਸਾਨੂੰ ਮਿਲ ਚੁੱਕਿਆ ਹੈ ਸੱਠ ਦੇ ਸਾਰੇ ਗੁਣਨਖੰਡ। ਤੇ ਉਸੇ ਤਰ੍ਹਾਂ ਹੀ ਆਪਾਂ ਇੱਥੇ ਵੀ ਲਿਖ ਦਾਂਗੇ ਤੇ ਅੱਗੇ ਲਿਖ ਦਾਂਗੇ ਆਨਸਰ ਇੱਕ ਦੋ ਤਿੰਨ ਚਾਰ ਪੰਜ ਛੇ ਦਸ ਬਾਰਾਂ ਪੰਦਰਾਂ ਵੀਹ ਤੀਹ, ਸੱਠ, ਇਹ ਇਹਦਾ ਆਨਸਰ ਆ ਗਿਆ। ਅਗਲਾ ਹੈ ਫਿਫਥ ਪੈਂਹਠ। ਸੋ ਪੈਂਹਠ ਤੇ ਵੀ ਉਸੇ ਤਰ੍ਹਾਂ ਹੀ ਗੁਣਨਖੰਡ ਬਣਾਵਾਂਗੇ। ਇੱਕ ਗੁਣਾ ਪੈਂਹਠ ਯਾਨੀ ਪੈਂਹਠ ਆ ਗਿਆ, ਠੀਕ। ਦੋ ਦੇ ਪਹਾੜੇ 'ਚ ਨਹੀਂ, ਤਿੰਨ ਦੇ ਪਹਾੜੇ 'ਚ ਨਹੀਂ, ਚਾਰ ਨਹੀਂ, ਪੰਜ ਦੇ ਪਹਾੜੇ 'ਚ ਆ ਸਕਦਾ। ਤੇਰ੍ਹਾਂ ਪੰਜ ਪੈਂਹਠ। ਛੇ ਦੇ ਪਹਾੜੇ 'ਚ ਆਏਗਾ, ਸੱਤ ਦੇ ਨਹੀਂ, ਨੌ ਦੇ, ਦਸ ਦੇ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਦੇ ਪਹਾੜੇ 'ਚ ਤਾਂ ਆ ਹੀ ਰਿਹਾ, ਠੀਕ ਹੈ। ਸੋ ਇਹ ਰਿਪੀਟ ਹੋ ਗਿਆ। ਸੋ ਆਪਾਂ ਇੱਥੇ ਹੀ ਇਹਨੂੰ ਸਟਾਪ ਕਰ ਦਾਂਗੇ, ਪੈਂਹਠ ਦੇ ਸਾਰੇ ਗੁਣਨਖੰਡ, ਤੇ ਇਹਦਾ ਸਿੰਪਲ ਹੀ ਹੋ ਗਿਆ। ਕੀ ਆ ਗਿਆ? ਇੱਕ, ਪੰਜ, ਤੇਰਾਂ ਤੇ ਪੈਂਹਠ, ਇਹ ਸਾਡਾ ਜਵਾਬ ਆ ਗਿਆ। ਨੈਕਸਟ, ਹਾਂਜੀ, ਹੁਣ ਅਗਲਾ ਹੈ ਸੈਕਿੰਡ, ਹੇਠ ਲਿਖਿਆਂ ਵਿੱਚੋਂ ਹਰੇਕ ਦੇ ਪਹਿਲੇ ਛੇ ਗੁਣਜ ਲਿਖੋ। ਸੋ ਗੁਣਜ ਦਾ ਮਤਲਬ ਹੁੰਦਾ ਹੈ ਉਸ ਅੰਕ ਦੇ ਪਹਾੜੇ ਵਿੱਚ ਆਉਣ ਵਾਲੇ ਛੇ ਅੰਕ, ਠੀਕ ਹੈ। ਜਿਵੇਂ ਛੇ ਦਾ ਪਹਾੜਾ ਗਿਣੀਏ, ਸਭ ਤੋਂ ਪਹਿਲਾਂ ਕੀ ਆਏਗਾ? ਜਿੱਦਾਂ ਆਪਾਂ ਇੱਕ ਵਾਰ ਹੀ ਲੈਂਦੇ ਹਾਂ। ਸੋ ਪਹਿਲਾ ਹੈ ਜਿਸ ਤਰ੍ਹਾਂ ਛੇ, ਓਕੇ, ਛੇ ਦੇ ਗੁਣਜ ਕੀ ਬਣਨਗੇ? ਛੇ ਦੇ ਪਹਾੜੇ ਵਿੱਚ ਆਉਣ ਵਾਲੇ ਪਹਿਲੇ ਛੇ ਅੰਕ। ਛੇ ਕਮ ਛੇ, ਛੇ ਦੂਣੀ ਬਾਰਾਂ, ਛੇ ਤੀਏ ਅਠਾਰਾਂ, ਛੇ ਚੌਕਾ ਚੌਵੀ, ਛੇ ਪੰਜਾ ਤੀਹ ਤੇ ਛੇ ਕਮ ਛੇ ਕਮ ਛੱਤੀ, ਠੀਕ ਹੈ ਜੀ। ਇਹ ਛੇ ਦੇ ਗੁਣਜ ਆ ਗਏ। ਇਸੇ ਤਰ੍ਹਾਂ ਹੀ ਸੈਕਿੰਡ ਕੀ ਹੋਏਗਾ? ਨੌ ਦੇ ਗੁਣਜ, ਓਕੇ, ਨੌ ਦਾ ਪਹਾੜਾ, ਇੱਕ ਨਾਇਆ ਨਾਇਆ, ਦੋ ਨਾਇਆ ਅਠਾਰਾਂ, ਤਿੰਨ ਨਾਇਆ ਸਤਾਈ, ਚਾਰ ਨਾਇਆ ਛੱਤੀ, ਪੰਜੂ ਨਾਮ ਪੰਤਾਲੀ ਤੇ ਛੇ ਨਾਮ ਚੁਰੰਜਾ। ਓਕੇ, ਨੈਕਸਟ ਹੈ ਥਰਡ ਗਿਆਰਾਂ। ਸੋ ਗਿਆਰਾਂ ਦੇ ਗੁਣਜ, ਗਿਆਰਾਂ ਦਾ ਪਹਾੜਾ ਗਿਣ ਲਓ, ਗਿਆਰਾਂ ਕਮ ਗਿਆਰਾਂ, ਗਿਆਰਾਂ ਦੂਣਾ ਬਾਈ, ਗਿਆਰਾਂ ਤੀਆ ਤੇਤੀ, ਗਿਆਰਾਂ ਚੌਕ ਚੁਤਾਲੀ, ਗਿਆਰਾਂ ਪੰਜ ਪਚਵੰਜਾ, ਗਿਆਰਾਂ ਛੇ ਛਿਆਹਠ। ਨੈਕਸਟ ਅੱਗੋਂ ਹੈ ਪੰਦਰਾਂ ਦੇ ਗੁਣਜ, ਪੰਦਰਾਂ ਦੇ ਗੁਣਜ, ਪੰਦਰਾਂ ਦਾ ਪਹਾੜਾ, ਪੰਦਰਾਂ ਏਕਮ ਪੰਦਰਾਂ, ਪੰਦਰਾਂ ਦੂਣਾ ਤੀਹ, ਪੰਦਰਾਂ ਤੀਆ ਪੰਤਾਲੀ, ਪੰਦਰਾਂ ਚੌਕੀ ਸੱਠ, ਪੰਦਰਾਂ ਪੰਜ ਪਚੱਤਰ, ਪੰਦਰਾਂ ਛਿਕਾ ਨੱਬੇ। ਨੈਕਸਟ ਇਹ ਹੈ ਚੌਵੀ ਦੇ ਗੁਣਜ, ਚੌਵੀ ਏਕਮ ਚੌਵੀ, ਚੌਵੀ ਦੂਣ ਅੜਤਾਲੀ, ਚੌਵੀ ਤੀਆ ਬਹੱਤਰ, ਚੌਵੀ ਚੌਕ ਛਿਆਨਵੇਂ ਤੇ ਚੌਵੀ ਪੰਜਾ ਇੱਕ ਸੌ ਵੀਹ ਤੇ ਚੌਵੀ ਛਿਕਾ ਇੱਕ ਸੌ ਚੁਤਾਲੀ। ਸੋ ਇਹ ਚੌਵੀ ਦੇ ਗੁਣਜ ਆ ਗਏ। ਨੈਕਸਟ, ਸੌ ਤੋਂ ਘੱਟ ਸੰਖਿਆਵਾਂ ਦੀ ਸੂਚੀ ਬਣਾਓ ਜਿਹੜੇ ਹੇਠ ਲਿਖਿਆਂ ਦੇ ਗੁਣਜ ਹੋਣ। ਸੋ ਇਹ ਕਹਿਣਾ ਕੀ ਚਾਹੁੰਦਾ? ਕਹਿੰਦਾ ਕਿ ਸੌ ਤੋਂ ਘੱਟ ਸੰਖਿਆਵਾਂ ਦੀ ਸੂਚੀ ਬਣਾਉਣੀ ਹੈ, ਠੀਕ ਹੈ। ਸੌ ਤੋਂ ਘੱਟ ਸੰਖਿਆਵਾਂ ਆਪਾਂ ਲੱਭਣੀਆਂ ਜਿਹੜੇ ਹੇਠ ਲਿਖਿਆਂ ਦੇ ਗੁਣਜ ਹੋਣ। ਸੋ ਸਤਾਰਾਂ ਦਾ ਪਹਾੜਾ, ਗੁਣਜ ਮਤਲਬ ਪਹਾੜਾ ਹੀ ਹੋ ਗਿਆ ਨਾ। ਸੋ ਸਤਾਰਾਂ ਦਾ ਪਹਾੜਾ ਆਪਾਂ ਗਿਣਾਂਗੇ, ਪਰ ਉਹ ਸੌ ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਸਤਾਰਾਂ ਦੇ ਪਹਾੜੇ ਵਿੱਚ ਜਿਹੜੇ ਵੀ ਅੰਕ ਆਣ, ਆਪਾਂ ਉਹਨਾਂ ਦੀ ਸੂਚੀ ਬਣਾਉਣੀ ਹੈ ਸੌ ਤੋਂ ਘੱਟ ਸੰਖਿਆਵਾਂ ਦੀ, ਠੀਕ ਹੈ। ਪਰ ਉਹ ਸੰਖਿਆਵਾਂ ਕਿਹੜੀਆਂ ਹੋਣੀਆਂ ਚਾਹੀਦੀਆਂ ਹਨ? ਸਤਾਰਾਂ ਦੇ ਗੁਣਜ, ਬਾਰਾਂ ਦੇ ਗੁਣਜ, ਇੱਕੀ ਦੇ ਗੁਣਜ। ਮੀਨ ਸਤਾਰਾਂ ਦੇ ਪਹਾੜੇ 'ਚ ਆਉਣ ਵਾਲੇ, ਬਾਰਾਂ ਦੇ ਪਹਾੜੇ 'ਚ ਆਉਣ ਵਾਲੇ ਤੇ ਇੱਕੀ ਦੇ ਪਹਾੜੇ ਵਿੱਚ ਆਉਣ ਵਾਲੇ ਅੰਕ ਆਪਾਂ ਨੀਚੇ ਲਿਖਾਂਗੇ, ਪਰ ਉਹ ਸੌ ਤੋਂ ਘੱਟ ਸੰਖਿਆਵਾਂ ਦੀ ਆਪਾਂ ਸੂਚੀ ਬਣਾਉਣੀ ਹੈ, ਸੌ ਤੋਂ ਉੱਪਰ ਉਹ ਨਹੀਂ ਜਾਣੇ ਚਾਹੀਦੇ। ਸੋ ਸਭ ਤੋਂ ਪਹਿਲਾਂ ਆਪਾਂ ਸਤਾਰਾਂ ਨੂੰ ਲੈ ਲੈਂਦੇ ਹਾਂ ਤੇ ਆਪਾਂ ਲਿਖਾਂਗੇ ਸਤਾਰਾਂ ਦੇ ਗੁਣਜ, ਓਕੇ। ਤੇ ਸਤਾਰਾਂ ਦੇ ਗੁਣਜ, ਸਤਾਰਾਂ ਦਾ ਪਹਾੜਾ, ਸਤਾਰਾਂ ਏਕਮ ਸਤਾਰਾਂ, ਸਤਾਰਾਂ ਦੂਣਾ ਚੌਂਤੀ, ਸਤਾਰਾਂ ਤੀਆ ਇਕਵੰਜਾ, ਸਤਾਰਾਂ ਚੌਕੀ ਅਠਾਹਠ, ਸਤਾਰਾਂ ਪੰਜ ਪਚਾਸੀ, ਸਤਾਰਾਂ ਛਿਕਾ ਇੱਕ ਸੌ ਦੋ ਹੋ ਜਾਏਗਾ। ਸੋ ਆਪਾਂ ਇੱਥੇ ਇਹਨੂੰ ਸਟਾਪ ਕਰ ਦਿੰਦੇ ਹਾਂ। ਨੈਕਸਟ ਬਾਰਾਂ ਦੇ ਗੁਣਜ, ਠੀਕ ਹੈ, ਨਾਲ ਆਪਣੀ ਸ਼ਰਤ ਇਹ ਹੈ ਕਿ ਸੌ ਤੋਂ ਉੱਪਰ ਨਹੀਂ ਜਾਣੇ ਚਾਹੀਦੇ। ਬਾਰਾਂ ਏਕਮ ਬਾਰਾਂ, ਬਾਰਾਂ ਦੂਣਾ ਚੌਵੀ, ਬਾਰਾਂ ਤੀਆ ਛੱਤੀ, ਬਾਰਾਂ ਚੌਕ ਅੜਤਾਲੀ, ਬਾਰਾਂ ਪੰਜ ਸੱਠ, ਬਾਰਾਂ ਛਿਕ ਬਹੱਤਰ, ਬਾਰਾਂ ਸੱਤ ਚੁਰਾਸੀ, ਬਾਰਾਂ ਅੱਠ ਛਿਆਨਵੇਂ। ਨੈਕਸਟ ਥਰਡ, ਥਰਡ ਹੈ ਇੱਕੀ, ਇੱਕੀ ਦੇ ਗੁਣਜ, ਇੱਕੀ ਦਾ ਪਹਾੜਾ ਆਪਾਂ ਸੌ ਤੋਂ ਉੱਪਰ ਨਹੀਂ ਲੈ ਕੇ ਜਾਣਾ, ਠੀਕ। ਇੱਕੀ ਏਕਮ ਇੱਕੀ, ਇੱਕੀ ਦੂਣ ਬਿਆਲੀ ਤੇ ਇੱਕੀ ਤੀਆ ਤਰੇਹਠ, ਓਕੇ, ਤੇ ਇੱਕੀ ਚੌਕ ਚੁਰਾਸੀ। ਸੋ ਇੱਕੀ ਪੰਜ ਇੱਕ ਸੌ ਪੰਜ ਹੋ ਜਾਏਗਾ। ਸੋ ਆਪਾਂ ਇੱਥੇ ਇਹਨੂੰ ਸਟਾਪ ਕਰ ਦਾਂਗੇ। ਸੋ ਇਹ ਸਾਡਾ ਆ ਗਿਆ ਆਨਸਰ। ਨੈਕਸਟ, ਇਹਨਾਂ ਵਿੱਚੋਂ ਕਿਹੜੀਆਂ ਅਭਾਜ ਸੰਖਿਆਵਾਂ ਹਨ, ਮੀਨਸ ਪ੍ਰਾਈਮ ਨੰਬਰਸ ਹਨ ਜਿਹੜੇ ਕਿਸੇ ਪਹਾੜੇ ਵਿੱਚ ਨਹੀਂ ਆਉਂਦੇ, ਓਕੇ। ਸੋ ਉਹ ਲੱਭਣ ਦਾ ਬੜਾ ਸੌਖਾ ਤਰੀਕਾ ਹੁੰਦਾ। ਆਪਾਂ ਪਹਿਲਾਂ ਦੇਖਾਂਗੇ ਕਿ ਕੀ ਇਹ ਦੋ ਦੇ ਪਹਾੜੇ 'ਚ ਆਉਂਦੇ ਹਨ। ਦੋ ਦੇ ਪਹਾੜੇ 'ਚ ਕਿਹੜੇ ਆਉਂਦੇ ਹਨ? ਜਿਨ੍ਹਾਂ ਦੇ ਮਗਰ ਦੋ ਹੋਵੇ, ਚਾਰ ਹੋਵੇ, ਛੇ ਹੋਵੇ, ਅੱਠ ਹੋਵੇ ਜਾਂ ਜ਼ੀਰੋ ਹੋਵੇ, ਉਹ ਦੋ ਦੇ ਪਹਾੜੇ ਵਿੱਚ ਆ ਜਾਣਗੇ। ਸੋ ਆਪਾਂ ਦੇਖਦੇ ਹਾਂ ਨਾ ਮਗਰ ਕੋਈ ਹੈ ਨਹੀਂ, ਹਨਾ, ਇਹ ਦੋ ਦੇ ਪਹਾੜੇ 'ਚ ਨਹੀਂ ਆਣਗੇ। ਨੈਕਸਟ ਹੈ ਤਿੰਨ ਦੇ ਪਹਾੜੇ ਵਿੱਚ ਕਿਹੜੇ ਆਣਗੇ? ਸੋ ਤਿੰਨ ਦੇ ਪਹਾੜੇ ਵਿੱਚ ਉਹ ਆਉਂਦੇ ਹਨ ਜਿਨ੍ਹਾਂ ਦੇ ਅੰਕਾਂ ਦਾ ਜੋੜ ਤਿੰਨ ਦੇ ਪਹਾੜੇ ਵਿੱਚ ਆ ਜਾਏਗਾ। ਜਿੱਦਾਂ ਇਹ ਅੰਕ ਨੇ ਨਾ ਤਿੰਨ ਤੇ ਨੌ, ਜੋੜ ਕਰ ਦਿਓ, ਨੌ ਤੇ ਤਿੰਨ ਬਾਰਾਂ, ਬਾਰਾਂ ਜਿਹੜਾ ਹੈ ਤਿੰਨ ਦੇ ਪਹਾੜੇ 'ਚ ਆਉਂਦਾ, ਹਾਂ ਜੀ ਬਿਲਕੁਲ ਆਉਂਦਾ। ਸੋ ਇਹ ਤਿੰਨ ਦੇ ਪਹਾੜੇ ਵਿੱਚ ਆਏਗਾ, ਠੀਕ ਹੈ। ਇਹ ਅਭਾਜ ਸੰਖਿਆ ਨਹੀਂ ਹੈ, ਇਹ ਤਾਂ ਤਿੰਨ ਦੇ ਪਹਾੜੇ ਵਿੱਚ ਆ ਗਿਆ। ਅਗਲਾ ਨੌ ਤੇ ਦੋ ਗਿਆਰਾਂ, ਗਿਆਰਾਂ ਤੇ ਇੱਕ ਬਾਰਾਂ, ਬਾਰਾਂ ਵੀ ਤਿੰਨ ਦੇ ਪਹਾੜੇ 'ਚ ਆਉਂਦਾ। ਸੋ ਇਹ ਵੀ ਅਭਾਜ ਸੰਖਿਆ ਨਹੀਂ ਹੈ, ਠੀਕ ਹੈ। ਮੈਂ ਠੀਕਾ ਲਗਾ ਰਿਹਾ ਪਰ ਲੱਭਣੀ ਆਪਾਂ ਅਭਾਜ ਸੰਖਿਆਵਾਂ ਨੇ, ਠੀਕ ਹੈ। ਸੋ ਮੈਂ ਇੱਥੇ ਕ੍ਰੋਸ ਕਰ ਦੇਣਾ, ਸੋ ਇਹ ਅਭਾਜ ਸੰਖਿਆ ਨਹੀਂ ਹੈ। ਨੈਕਸਟ ਥਰਡ, ਸੱਤ ਸੱਤ ਚੌਦਾਂ, ਚੌਦਾਂ ਤੇ ਇੱਕ ਪੰਦਰਾਂ, ਪੰਦਰਾਂ ਵੀ ਤਿੰਨ ਦੇ ਪਹਾੜੇ 'ਚ ਆਏਗਾ। ਸੋ ਇਹ ਵੀ ਵੰਡਿਆ ਜਾਏਗਾ, ਇਸ ਕਰਕੇ ਇਹ ਵੀ ਅਭਾਜ ਸੰਖਿਆ ਨਹੀਂ ਹੈ। ਨੈਕਸਟ ਹੈ ਤਿੰਨ ਤੇ ਦੋ ਪੰਜ, ਇਹ ਤਿੰਨ ਦੇ ਪਹਾੜੇ 'ਚ ਨਹੀਂ ਆਏਗਾ, ਠੀਕ ਹੈ। ਅਗਲਾ ਵੀ ਚੈੱਕ ਕਰ ਲੈਂਦੇ ਹਾਂ, ਸੱਤ ਤੇ ਤਿੰਨ ਦਸ, ਦਸ ਤੇ ਦੋ ਬਾਰਾਂ, ਬਾਰਾਂ ਦਾ ਤਿੰਨ ਦੇ ਪਹਾੜੇ 'ਚ ਆਏਗਾ, ਇਸ ਕਰਕੇ ਇਹ ਅਭਾਜ ਸੰਖਿਆ ਨਹੀਂ ਹੈ। ਸੋ ਜੇ ਤੁਹਾਡੇ Mathematics ਦੇ ਪਿਛਲੇ ਆਨਸਰ ਦੇਖੀਏ, ਉਹਦੇ ਵਿੱਚ ਇੱਕ ਸੌ ਉਨੱਤੀ ਨੂੰ ਵੀ ਅਭਾਜ ਸੰਖਿਆ ਵਜੋਂ ਲਿਖਿਆ ਗਿਆ ਹੈ। ਸੋ ਕਿਸੇ ਨੇ ਕਨਫਿਊਜ਼ ਨਹੀਂ ਹੋਣਾ ਕਿ ਪਿੱਛੇ ਜਵਾਬ ਜੀ ਇੱਕ ਸੌ ਉਨੱਤੀ ਵੀ ਆਇਆ ਤੇ ਦੋ ਸੌ ਤਿੰਨ ਵੀ ਆਇਆ, ਸਰ ਤੁਸੀਂ ਇਕੱਲਾ ਦੋ ਸੌ ਤਿੰਨ ਲਿਖਿਆ।
ਇੱਕ ਸੌ ਉਨੱਤੀ ਅਭਾਜ ਸੰਖਿਆ ਨਹੀਂ ਹੈ, ਇਹ ਤਾਂ ਤਿੰਨ ਦੇ ਪਹਾੜੇ 'ਚ ਵੰਡੀ ਜਾ ਰਹੀ ਹੈ। ਤਿੰਨ ਚੌਕੇ ਬਾਰਾਂ, ਤਿੰਨ ਤੀਏ ਨੌ, ਤਰਤਾਲੀ ਦੇ ਪਹਾੜੇ 'ਚ, ਠੀਕ ਹੈ। ਸੋ ਇਹ ਅਭਾਜ ਨਹੀਂ ਹੈ ਤਾਂ ਭਾਜ ਹੈ, ਠੀਕ ਹੈ। ਸੋ ਸਿਰਫ ਇਹੀ ਹੈ ਦੋ ਸੌ ਤਿੰਨ ਜੋ ਕਿਸੇ ਪਹਾੜੇ 'ਚ ਨਹੀਂ ਆਉਂਦਾ। ਸੋ ਜਵਾਬ ਆ ਗਿਆ ਅਭਾਜ ਸੰਖਿਆ ਬਰਾਬਰ ਹੈ ਦੋ ਸੌ ਤਿੰਨ। ਪੰਜਵਾਂ, ਹੇਠ ਲਿਖਿਆਂ ਵਿੱਚੋਂ ਹਰੇਕ ਨੂੰ ਦੋ ਟਾਂਕ ਅਭਾਜ ਸੰਖਿਆਵਾਂ ਦੇ ਜੋੜ ਦੇ ਰੂਪ ਵਿੱਚ ਪ੍ਰਗਟ ਕਰੋ। ਸੋ ਦੋ ਤਰ੍ਹਾਂ ਦੀਆਂ ਸੰਖਿਆਵਾਂ, ਇੱਕ ਟਾਂਕ ਇੱਕ ਜਿਸਤ। ਜਿਸਤ ਯਾਨੀ ਜੋ ਜੋਟਿਆਂ ਵਿੱਚ ਹੁੰਦੀਆਂ ਹਨ, ਟਾਂਕ ਯਾਨੀ ਜੋ ਕਲੀ, ਜੋ ਬੰਟੇ ਵਗੈਰਾ ਬੱਚੇ ਖੇਡਦੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈਗਾ ਕਲੀ ਜੋਟਾ ਕੀ ਹੁੰਦਾ। ਤੇ ਟਾਂਕ ਸੰਖਿਆਵਾਂ ਇੱਕ, ਤਿੰਨ, ਪੰਜ, ਸੱਤ, ਨੌ, ਗਿਆਰਾਂ, ਤੇਰਾਂ, ਪੰਦਰਾਂ, ਸਤਾਰਾਂ ਤੇ ਜਿਸਤ ਸੰਖਿਆਵਾਂ ਦੋ, ਚਾਰ, ਛੇ, ਅੱਠ, ਦਸ, ਠੀਕ ਹੈ, ਜਿਨ੍ਹਾਂ ਦੇ ਪਿੱਛੇ ਦੋ, ਚਾਰ, ਛੇ, ਅੱਠ, ਜ਼ੀਰੋ ਆਉਂਦਾ ਹੈ, ਉਹਨੂੰ ਆਪਾਂ ਜਿਸਤ ਸੰਖਿਆਵਾਂ ਕਹਿੰਦੇ ਹਾਂ। ਓਕੇ, ਇਹ ਕੀ ਕਹਿ ਰਿਹਾ? ਹੇਠ ਲਿਖਿਆਂ ਵਿੱਚੋਂ ਹਰੇਕ ਨੂੰ ਦੋ ਟਾਂਕ, ਪਰ ਨਾਲ ਕੀ ਕਿਹਾ? ਅਭਾਜ ਸੰਖਿਆਵਾਂ, ਠੀਕ ਹੈ, ਦੇ ਜੋੜੇ ਦੇ ਰੂਪ ਵਿੱਚ ਪ੍ਰਗਟ ਕਰੋ। ਹੁਣ ਟਾਂਕ ਵੀ ਹੋਵੇ ਤੇ ਅਭਾਜ ਵੀ ਹੋਵੇ, ਉਹਦੇ ਆਪਾਂ ਜੋੜੇ ਦੇ ਰੂਪ ਵਿੱਚ ਪ੍ਰਗਟ ਕਰਨਾ। ਦੋ ਸੰਖਿਆਵਾਂ ਲੈਣੀਆਂ ਨੇ, ਠੀਕ ਹੈ, ਜਿਹੜੇ ਕਿ ਉਹਨਾਂ ਨੂੰ ਅਸੀਂ ਜੋੜ ਦਈਏ ਤਾਂ ਇਹ ਆਵੇ। ਸੋ ਆਪਾਂ ਸਭ ਤੋਂ ਪਹਿਲਾਂ ਲੈਂਦੇ ਹਾਂ ਸੋਲਾਂ ਨੂੰ। ਸੋ ਇਹਨੂੰ ਆਪਾਂ ਲਿਖਣਾ ਹੈ ਇਸ ਤਰ੍ਹਾਂ ਕਿ ਇਹਦੇ ਵਿੱਚ ਦੋ ਟਾਂਕ ਸੰਖਿਆਵਾਂ ਵੀ ਆ ਜਾਣ, ਪਰ ਉਹ ਟਾਂਕ ਸੰਖਿਆਵਾਂ ਅਭਾਜ ਵੀ ਹੋਣ, ਮੀਨਸ ਕਿਸੇ ਟੇਬਲ ਵਿੱਚ ਨਾ ਆਉਂਦੀਆਂ ਹੋਣ। ਜਿੱਦਾਂ ਟਾਂਕ ਸੰਖਿਆਵਾਂ ਹੁੰਦੀਆਂ ਇੱਕ, ਤਿੰਨ, ਪੰਜ, ਸੱਤ, ਨੌ, ਹੁਣ ਨੌ ਤਾਂ ਕਿਸੇ ਟੇਬਲ 'ਚ ਆ ਜਾਂਦਾ, ਪਰ ਨਾਲ ਉਹਨੇ ਸ਼ਰਤ ਲਗਾਤੀ ਉਹ ਅਭਾਜ ਵੀ ਹੋਵੇ। ਸੋ ਦੋ ਅੰਕਾਂ ਦਾ ਜੋੜ ਜੋ ਟਾਂਕ ਵੀ ਹੋਵੇ ਤੇ ਅਭਾਜ ਵੀ ਹੋਵੇ, ਉਹ ਵਾਲੀਆਂ ਸੰਖਿਆਵਾਂ ਦਾ ਜੋੜ ਸੋਲਾਂ ਹੋਣਾ ਚਾਹੀਦਾ ਹੈ। ਸੋ ਇੱਕ ਤਾਂ ਆਪਾਂ ਦੇਖਦੇ ਹਾਂ ਕਿ ਤਿੰਨ ਜਮਾ ਤੇਰਾਂ, ਠੀਕ ਹੈ, ਦੋਨੋਂ ਕਿਸੇ ਟੇਬਲ 'ਚ ਨਹੀਂ ਆਉਂਦੇ, ਇੱਕ ਤਾਂ ਸਾਡੇ ਕੋਲ ਇਹ ਆ ਗਿਆ। ਹਾਂ, ਦੂਸਰਾ ਇਹ ਵੀ ਆ ਸਕਦਾ ਪੰਜ ਜਮਾ ਗਿਆਰਾਂ, ਇਹ ਵੀ ਦੋ ਟੇਬਲ 'ਚ ਨਹੀਂ ਆਉਂਦੇ। ਸੋ ਬਾਕੀ ਆਪਾਂ ਜੋ ਵੀ ਲਾਂਗੇ ਬਾਰਾਂ ਜਮਾ ਚਾਰ, ਠੀਕ ਹੈ, ਉਹ ਸਾਰੇ ਕਿਸੇ ਨਾ ਕਿਸੇ ਟੇਬਲ 'ਚ ਆਉਣਗੇ, ਇਸ ਕਰਕੇ ਉਹ ਸਾਡੇ ਦਿੱਤੀ ਹੋਈ ਸ਼ਰਤ ਨੂੰ ਪੂਰਾ ਨਹੀਂ ਕਰਦੇ। ਸੋ ਇਹਦਾ ਜਵਾਬ ਇਹ ਆ ਗਿਆ। ਨੈਕਸਟ ਇਹ ਹੈ ਸੈਕਿੰਡ ਅਠਾਈ। ਸੋ ਅਠਾਈ ਨੂੰ ਆਪਾਂ ਗਿਆਰਾਂ ਜਮਾ ਸਤਾਰਾਂ ਦੇ ਰੂਪ ਵਿੱਚ ਦਿਖਾ ਸਕਦੇ ਹਾਂ, ਠੀਕ। ਸੋ ਬਾਕੀ ਜਿਹਦੇ ਨਾਲ ਵੀ ਕਰਾਂਗੇ ਚੌਦਾਂ ਚੌਦਾਂ ਅਠਾਈ, ਪੰਦਰਾਂ ਤੇਰਾਂ ਅਠਾਈ, ਪੱਚੀ ਤਿੰਨ ਅਠਾਈ, ਇਹ ਸਾਰੇ ਕੋਈ ਨਾ ਕੋਈ ਇੱਕ ਰਕਮ ਜਿਹੜੀ ਹੈ ਇਹੋ ਜਿਹੀ ਆ ਜਾਏਗੀ ਜਿਹੜੀ ਕਿਸੇ ਨਾ ਕਿਸੇ ਟੇਬਲ ਵਿੱਚ ਆਉਂਦੀ ਹੈ। ਪਰ ਇਹ ਵਾਲੀ ਜੋ ਸ਼ਰਤ ਹੈ ਕਿ ਟਾਂਕ ਵੀ ਹੋਵੇ ਤੇ ਅਭਾਜ ਵੀ ਹੋਵੇ, ਉਹ ਇਹ ਦੋ ਅੰਕ ਜਿਹੜੇ ਹੈ ਪੂਰਾ ਕਰਦੇ ਹਨ। ਸੋ ਇਹਦਾ ਜਵਾਬ ਇਹ ਆ ਗਿਆ। ਨੈਕਸਟ ਫੋਰਟੀ ਥਰਡ ਦਾ, ਓਕੇ, ਸੋ ਥਰਡ ਦੇ ਹੁਣ ਆ ਗਿਆ ਚਾਲੀ। ਚਾਲੀ ਨੂੰ ਆਪਾਂ ਕਰ ਸਕਦੇ ਹਾਂ ਤਿੰਨ ਜਮਾ ਸੈਂਤੀ, ਠੀਕ ਹੈ, ਸੈਂਤੀ ਤਿੰਨ ਚਾਲੀ ਹੋ ਗਿਆ, ਦੋਨੋਂ ਟਾਂਕ ਵੀ ਹਨ ਤੇ ਅਭਾਜ ਵੀ ਹਨ। ਅਗਲਾ ਹੈ ਗਿਆਰਾਂ ਜਮਾ ਉਨੱਤੀ, ਠੀਕ ਹੈ, ਉਨੱਤੀ ਤੇ ਗਿਆਰਾਂ ਚਾਲੀ, ਇਹ ਵੀ ਦੋਨੋਂ ਕਿਸੇ ਟੇਬਲ 'ਚ ਨਹੀਂ ਆਉਂਦੇ। ਅਗਲਾ ਹੈ ਸਤਾਰਾਂ ਜਮਾ ਤੇਈ, ਇਹ ਵੀ ਕਿਸੇ ਟੇਬਲ 'ਚ ਨਹੀਂ ਆਉਂਦੇ, ਇਹ ਸਾਡਾ ਜਵਾਬ ਆ ਗਿਆ। ਨੈਕਸਟ ਨੈਕਸਟ ਹੈ ਛੇਵਾਂ, ਹੇਠ ਦਿੱਤੀਆਂ ਸੰਖਿਆਵਾਂ ਦੇ ਵਿਚਕਾਰ ਸਾਰੀਆਂ ਅਭਾਜ ਸੰਖਿਆਵਾਂ ਲਿਖੋ। ਸੋ ਇਹਨਾਂ ਦੇ ਵਿਚਕਾਰ ਲਿਖਣਾ, ਨਾ ਆਪਾਂ ਇੱਕ ਨੂੰ ਗਿਣਨਾ ਤੇ ਨਾ ਆਪਾਂ ਪੱਚੀ ਨੂੰ ਗਿਣਨਾ, ਨਾ ਆਪਾਂ ਪਚਾਸੀ ਨੂੰ, ਨਾ ਇੱਕ ਸੌ ਪੰਜ, ਠੀਕ ਹੈ। ਇਹਨਾਂ ਦੇ ਵਿਚਕਾਰ ਜੋ ਅਭਾਜ ਸੰਖਿਆਵਾਂ ਜੋ ਕਿਸੇ ਵੀ ਟੇਬਲ, ਕਿਸੇ ਵੀ ਪਹਾੜੇ ਵਿੱਚ ਨਹੀਂ ਆਉਂਦੀਆਂ, ਉਹ ਲਿਖਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਲਿਖ ਲਿਆ ਇੱਕ ਤੋਂ ਪੱਚੀ ਵਿਚਕਾਰ ਅਭਾਜ ਸੰਖਿਆਵਾਂ। ਸੋ ਇੱਕ ਨੂੰ ਆਪਾਂ ਗਿਣਨਾ ਨਹੀਂ, ਨਾ ਪੱਚੀ ਨੂੰ। ਸੋ ਸਭ ਤੋਂ ਪਹਿਲੀ ਅਭਾਜ ਸੰਖਿਆ ਆ ਗਈ ਦੋ, ਫਿਰ ਉਸ ਤੋਂ ਬਾਅਦ ਆ ਗਈ ਤਿੰਨ, ਫਿਰ ਪੰਜ, ਸੱਤ, ਗਿਆਰਾਂ, ਤੇਰਾਂ, ਠੀਕ ਹੈ, ਪੰਦਰਾਂ ਤਾਂ ਅਭਾਜ ਹੈਗੀ ਆ, ਸਤਾਰਾਂ, ਉੱਨੀ ਤੇ ਤੇਈ। ਇਹ ਸਾਡਾ ਜਵਾਬ ਆ ਗਿਆ। ਸੋ ਅਗਲਾ ਹੈ ਸੈਕਿੰਡ, ਪਚਾਸੀ ਤੋਂ ਇੱਕ ਸੌ ਪੰਜ ਦੇ ਵਿਚਕਾਰ ਅਭਾਜ ਸੰਖਿਆਵਾਂ, ਨਾ ਪਚਾਸੀ ਨਾ ਇੱਕ ਸੌ ਪੰਜ, ਠੀਕ ਹੈ। ਸੋ ਇਹਦੇ ਵਿੱਚ ਕੀ ਆਏਗਾ? ਸਭ ਤੋਂ ਪਹਿਲਾਂ ਆ ਜਾਏਗਾ ਉਨਾਨਵੇਂ, ਉਨਾਨਵੇਂ ਤੋਂ ਬਾਅਦ ਆ ਜਾਏਗਾ ਸਤਾਨਵੇਂ, ਠੀਕ ਹੈ, ਸਤਾਨਵੇਂ ਤੋਂ ਬਾਅਦ ਇੱਕ ਸੌ ਇੱਕ, ਇੱਕ ਸੌ ਇੱਕ ਤੋਂ ਬਾਅਦ ਆ ਜਾਏਗਾ ਇੱਕ ਸੌ ਤਿੰਨ, ਠੀਕ। ਇਹ ਉਹ ਸੰਖਿਆਵਾਂ ਹਨ ਜਿਹੜੀਆਂ ਕਿਸੇ ਟੇਬਲ ਵਿੱਚ ਨਹੀਂ ਆਉਂਦੀਆਂ, ਅਭਾਜ ਸੰਖਿਆਵਾਂ, ਪ੍ਰਾਈਮ ਨੰਬਰਸ। ਨੈਕਸਟ ਨੈਕਸਟ ਹੈ ਥਰਡ, ਇੱਕ ਸੌ ਵੀਹ ਤੋਂ ਇੱਕ ਸੌ ਚਾਲੀ ਦੇ ਵਿਚਕਾਰ ਆਪਾਂ ਅਭਾਜ ਸੰਖਿਆਵਾਂ ਦੇਖਣੀਆਂ ਹਨ। ਹੁਣ ਸਭ ਤੋਂ ਪਹਿਲਾਂ ਕਿਹੜੀ ਆ ਜਾਏਗੀ? ਇੱਕ ਸੌ ਸਤਾਈ, ਫਿਰ ਇੱਕ ਸੌ ਇਕੱਤੀ। ਤੁਹਾਡੇ ਮੈਥ ਦੇ ਜਵਾਬ ਜੋ ਲਿਖੇ ਹੋਏ ਹਨ ਉਹਨਾਂ ਦੇ ਵਿੱਚ ਇੱਕ ਸੌ ਉਨੱਤੀ ਨੂੰ ਵੀ ਦੋ ਜਗ੍ਹਾ ਤੇ ਅਭਾਜ ਸੰਖਿਆਵਾਂ ਕਿਹਾ ਗਿਆ ਹੈ। ਇੱਕ ਤਾਂ ਚੌਥੇ ਸਮ ਦੇ ਵਿੱਚ ਉੱਥੇ ਸ਼ੋਅ ਕੀਤਾ ਗਿਆ ਕਿ ਇੱਕ ਸੌ ਉਨੱਤੀ ਅਭਾਜ ਸੰਖਿਆ ਹੈ, ਪਰ ਅਭਾਜ ਕਿੱਦਾਂ ਹੋ ਸਕਦੀ? ਕਿਉਂਕਿ ਇਹ ਤਿੰਨ ਦੇ ਪਹਾੜੇ 'ਚ ਆ ਰਹੀ ਹੈ, ਇਹਦੇ ਅੰਕਾਂ ਦਾ ਜੋੜ ਤਿੰਨ ਦੇ ਪਹਾੜੇ 'ਚ ਆਉਂਦਾ, ਨੌ ਤੇ ਦੋ ਗਿਆਰਾਂ ਤੇ ਇੱਕ ਬਾਰਾਂ। ਸੋ ਇਹ ਇੱਕ ਸੌ ਉਨੱਤੀ ਤਿੰਨ ਦੇ ਪਹਾੜੇ 'ਚ ਵੰਡੀ ਜਾਏਗੀ, ਤਿੰਨ ਚੌਕੇ ਬਾਰਾਂ ਤੇ ਤਿੰਨ ਤੀਏ ਨੌ, ਤਰਤਾਲੀ ਦੇ ਪਹਾੜੇ 'ਚ, ਠੀਕ ਹੈ, ਇੱਕ ਸੌ ਉਨੱਤੀ ਆ ਜਾਂਦਾ। ਸੋ ਇੱਕ ਸੌ ਉਨੱਤੀ ਅਭਾਜ ਸੰਖਿਆ ਨਹੀਂ ਹੈ, ਇਹ ਤੁਹਾਡੇ ਮੈਥ ਤੇ ਕਰੈਕਸ਼ਨ ਕਰਨ ਵਾਲੀ ਹੈ। ਸੋ ਜਵਾਬ ਆਏਗਾ ਇੱਕ ਸੌ ਸਤਾਈ, ਇੱਕ ਸੌ ਇਕੱਤੀ, ਇੱਕ ਸੌ ਸੈਂਤੀ ਤੇ ਇੱਕ ਸੌ ਉਨਤਾਲੀ। ਨੈਕਸਟ ਹੈ ਸੈਵਨਥ, ਕਿ ਛੱਤੀ ਇੱਕ ਆਦਰਸ਼ ਸੰਖਿਆ ਯਾਨੀ ਪਰਫੈਕਟ ਨੰਬਰ ਹੈ। ਸੋ ਪਰਫੈਕਟ ਨੰਬਰ ਕਿਹੜੇ ਹੁੰਦੇ ਹਨ? ਕਿ ਜਦੋਂ ਅਸੀਂ ਕਿਸੇ ਵੀ ਨੰਬਰ ਦੇ ਫੈਕਟਰਸ ਬਣਾਈਏ, ਕਿਸੇ ਵੀ ਨੰਬਰ ਦੇ ਆਪਾਂ ਗੁਣਨਖੰਡ ਬਣਾਈਏ। ਸਪੋਜ਼ ਆਪਾਂ ਛੇ ਦੇ ਗੁਣਨਖੰਡ ਬਣਾਏ, ਸੋ ਛੇ ਦੇ ਗੁਣਨਖੰਡ ਕੀ ਬਣਨਗੇ? ਠੀਕ ਹੈ, ਇਹ ਬਣ ਜਾਏਗਾ ਇੱਕ ਗੁਣਾ ਛੇ, ਦੋ ਗੁਣਾ ਤਿੰਨ, ਠੀਕ ਹੈ, ਉਸ ਤੋਂ ਬਾਅਦ ਤਾਂ ਰਿਪੀਟ ਹੋਣੇ ਸ਼ੁਰੂ ਹੋ ਜਾਣਗੇ। ਸੋ ਛੇ ਦੇ ਗੁਣਨਖੰਡ ਬਣ ਗਏ ਇੱਕ, ਦੋ ਤੇ ਤਿੰਨ। ਸੋ ਪਰਫੈਕਟ ਨੰਬਰ, ਆਦਰਸ਼ ਸੰਖਿਆ ਉਹ ਹੁੰਦੀ ਹੈ ਜਦੋਂ ਆਪਾਂ ਇਸ ਅੰਕ ਦੇ ਗੁਣਨਖੰਡਾਂ ਦਾ ਜੋੜ ਕਰੀਏ, ਤਿੰਨ ਦੋ ਪੰਜ ਤੇ ਛੇ, ਤਾਂ ਉਹੀ ਸੰਖਿਆ ਆ ਜਾਵੇ, ਉਸ ਨੂੰ ਆਪਾਂ ਕਹਿੰਦੇ ਹਾਂ ਆਦਰਸ਼ ਸੰਖਿਆ। ਸੋ ਇਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਛੱਤੀ ਇੱਕ ਆਦਰਸ਼ ਸੰਖਿਆ ਨਹੀਂ ਹੈ। ਸੋ ਇੱਥੇ ਸਾਨੂੰ ਮੈਂਸ਼ਨ ਕਰਨਾ ਪੈਣਾ ਕਿ ਕਿਉਂ ਨਹੀਂ ਹੈ। ਆਪਾਂ ਕਹਿ ਦਾਂਗੇ ਕਿ ਕਿਉਂਕਿ ਇਹਦੇ ਆਪਾਂ ਫੈਕਟਰਸ ਬਣਾ ਦਿੰਦੇ ਹਾਂ, ਯਾਨੀ ਗੁਣਨਖੰਡ ਬਣਾ ਦਿੰਦੇ ਹਾਂ। ਸੋ ਛੱਤੀ ਦੇ ਗੁਣਨਖੰਡ ਕੀ ਹੋਣਗੇ? ਇੱਕ ਤਾਂ ਹੋ ਜਾਏਗਾ ਇੱਕ ਗੁਣਾ ਛੱਤੀ, ਠੀਕ, ਦੂਜਾ ਕੀ ਹੋ ਜਾਏਗਾ? ਦੋ ਗੁਣਾ ਅਠਾਰਾਂ, ਤਿੰਨ ਗੁਣਾ ਬਾਰਾਂ, ਚਾਰ ਗੁਣਾ ਨੌ, ਛੇ ਗੁਣਾ ਛੇ, ਠੀਕ, ਸੋ ਇਹ ਸਾਰੇ ਇਹਦੇ ਫੈਕਟਰ ਹੋ ਜਾਣਗੇ। ਸੋ ਦੇਖੋ, ਜਦੋਂ ਅਸੀਂ ਇਹਨਾਂ ਸਾਰਿਆਂ ਨੂੰ ਜੋੜਾਂਗੇ ਤਾਂ ਛੱਤੀ ਤੋਂ ਉੱਪਰ ਚਲੇ ਜਾਏਗੀ ਨਾ ਰਕਮ। ਦੋ ਤੇ ਤਿੰਨ, ਤਿੰਨ ਛੇ, ਚਾਰ ਦਸ, ਛੇ ਸੋਲਾਂ, ਛੇ ਬਾਈ, ਨੌ ਇਕੱਤੀ ਤੇ ਬਾਰਾਂ ਤਰਤਾਲੀ ਤੇ ਅਠਾਰਾਂ ਇਕਾਹਠ। ਸੋ ਛੱਤੀ ਤੋਂ ਵੱਧ ਜਾਏਗੀ। ਇਸ ਕਰਕੇ ਅਸੀਂ ਕਨਕਲੂਜਨ ਕੱਢਿਆ ਕਿ ਛੱਤੀ ਇੱਕ ਆਦਰਸ਼ ਸੰਖਿਆ ਨਹੀਂ ਹੈ। ਨੈਕਸਟ ਹੈ ਅੱਠ, ਖਾਲੀ ਗੁਣਨਖੰਡ ਭਰੋ। ਸੋ ਆਪਾਂ ਇਹਨੇ ਖਾਲੀ ਥਾਵਾਂ ਭਰਨੀਆਂ ਹਨ। ਇਹ ਤਾਂ ਸਿੰਪਲ ਹੀ ਹੈ, ਇਹ ਤਾਂ ਸਿਰਫ ਟੇਬਲ ਹੀ ਗਿਣਨਾ, ਪਰ ਕਈ ਵਾਰ ਕੁਝ ਸੰਖਿਆਵਾਂ ਵੱਡੀਆਂ ਆ ਜਾਂਦੀਆਂ ਜਿਹਦੇ ਸਾਨੂੰ ਕਈ ਵਾਰ ਟੇਬਲ ਯਾਦ ਨਹੀਂ ਆਉਂਦੇ। ਸੋ ਉਹਦਾ ਤਰੀਕਾ ਕੀ, ਉਹ ਵੀ ਆਪਾਂ ਇੱਥੇ ਸਮਝਾਂਗੇ। ਸੋ ਪੰਜ ਤੇ ਜਵਾਬ ਆਉਣਾ ਚਾਹੀਦਾ ਤੀਹ। ਪੰਜ ਦਾ ਟੇਬਲ ਗਿਣੋ, ਕਿੱਥੋਂ ਤੱਕ ਗਿਣਾਂਗੇ ਕਿ ਤੀਹ ਆਵੇ? ਯੈਸ, ਪੰਜੋ ਛਿਕਾ ਤੀਹ। ਨੈਕਸਟ ਹੈ ਸੈਕਿੰਡ, ਛੇ ਦਾ ਟੇਬਲ ਹਨਾ, ਕਿੰਨੇ ਛਿਕਾ ਅਠਤਾਲੀ ਹੁੰਦਾ? ਅੱਠ ਛੇ ਅੜਤਾਲੀ। ਓਕੇ, ਅਗਲਾ ਹੈ ਸੱਤ ਗੁਣਾ, ਠੀਕ ਹੈ, ਨੌ, ਸੱਤੂ ਨਾਮ ਤਰੇਹਠ ਪਤਾ ਹੀ ਹੈ। ਸੋ ਇੱਕ ਸੌ ਚਾਰ, ਜੇ ਮੰਨ ਲਓ ਤੁਹਾਨੂੰ ਨਹੀਂ ਯਾਦ ਆ ਰਿਹਾ ਕਿ ਕਿੰਨੇ ਅੱਠ ਇੱਕ ਸੌ ਚਾਰ ਹੁੰਦਾ, ਸਿੰਪਲ ਤੁਸੀਂ ਇੱਥੇ ਉਹਨੂੰ ਭਾਗ ਕਰ ਸਕਦੇ ਹੋ। ਇੱਕ ਸੌ ਚਾਰ ਨੂੰ ਅੱਠ ਦੇ ਨਾਲ ਭਾਗ ਕਰ ਦਿਓ, ਇਹ ਸਾਡਾ ਜਵਾਬ ਆ ਜਾਏਗਾ। ਆਪਾਂ ਦੇਖ ਲੈਂਦੇ ਹਾਂ, ਅੱਠ ਏਕਮ ਅੱਠ, ਵੈਸੇ ਹੁੰਦਾ ਤੇਰਾਂ ਅੱਠ ਇੱਕ ਸੌ ਚਾਰ, ਪਰ ਆਪਾਂ ਇਸ ਤਰੀਕੇ ਨਾਲ ਦੇਖ ਲੈਂਦੇ ਹਾਂ, ਅੱਠ ਏਕਮ ਅੱਠ, ਸੋ ਦਸਾਂ ਚੋਂ ਅੱਠ ਘਟਾ ਦਈਏ ਦੋ, ਚਾਰ ਨੀਚੇ ਆ ਗਿਆ, ਅੱਠ ਤੀਆ ਚੌਵੀ। ਓਕੇ, ਸੋ ਇਹ ਜਵਾਬ ਆ ਗਿਆ ਤੇਰਾਂ। ਸੋ ਇੱਥੇ ਤੁਸੀਂ ਤੇਰਾਂ ਲਿਖ ਸਕਦੇ ਹੋ। ਇਸੇ ਤਰ੍ਹਾਂ ਪੰਦਰਾਂ ਸਦਾ ਇੱਕ ਸੌ ਪੰਜ ਹੁੰਦਾ। ਜੇ ਤੁਹਾਨੂੰ ਨਹੀਂ ਪਤਾ ਚੱਲਦਾ ਤੇ ਉਹੀ ਫਾਰਮੂਲਾ ਲਾਓ, ਇੱਕ ਸੌ ਪੰਜ ਨੂੰ ਰੱਖੋ ਵਿੱਚ, ਸੱਤ ਨੂੰ ਬਾਹਰ, ਸੱਤ ਏਕਮ ਸੱਤ, ਦਸਾਂ ਸੱਤ ਘਟਾ ਦਈਏ ਤਿੰਨ ਤੇ ਪੰਜ ਆ ਗਿਆ, ਸੱਤੂ ਪੰਜ ਆ ਪੈਂਤੀ। ਸੋ ਇਹ ਪੰਦਰਾਂ ਸਾਡਾ ਜਵਾਬ ਆ ਗਿਆ, ਇੱਥੇ ਲਿਖ ਦਿਓ ਪੰਦਰਾਂ। ਠੀਕ, ਸੋ ਇਸ ਤਰੀਕੇ ਨਾਲ ਤੁਸੀਂ ਬੜੇ ਆਰਾਮ ਨਾਲ ਇਹਨੂੰ ਕਰ ਸਕਦੇ ਹੋ। ਨੈਕਸਟ, ਦੋ ਅੰਕਾਂ ਵਾਲੀਆਂ ਸਾਰੀਆਂ ਅਭਾਜ ਸੰਖਿਆਵਾਂ ਦੀ ਸੂਚੀ ਬਣਾਓ ਜਿਨ੍ਹਾਂ ਵਿੱਚੋਂ ਦੋਨੋਂ ਅੰਕ ਅਭਾਜ ਸੰਖਿਆਵਾਂ ਹੋਣ। ਓਕੇ, ਸੋ ਇਹਨੂੰ ਸਮਝਣਾ ਜ਼ਰੂਰੀ ਹੈ। ਇਹ ਨਹੀਂ ਪੁੱਛ ਰਿਹਾ ਕਿ ਅਭਾਜ ਸੰਖਿਆਵਾਂ ਦੋ ਅੰਕਾਂ ਵਾਲੀਆਂ ਲਿਖੋ, ਕਹਿੰਦਾ ਉਹਨਾਂ ਅਭਾਜ ਸੰਖਿਆਵਾਂ ਦੀ ਸੂਚੀ ਬਣਾਓ ਜਿਨ੍ਹਾਂ ਦੇ ਦੋਨੋਂ ਅੰਕ ਵੀ ਅਭਾਜ ਹੋਣ। ਠੀਕ ਹੈ, ਸੋ ਪਹਿਲਾਂ ਤਾਂ ਇਹ ਸ਼ਰਤ ਹੈ ਕਿ ਦੋ ਅੰਕਾਂ ਵਾਲੀਆਂ ਅਭਾਜ ਸੰਖਿਆਵਾਂ ਲਿਖਣੀਆਂ ਹਨ। ਸੋ ਉਹਦੇ ਵਿੱਚ ਤਾਂ ਹੋਣਾ ਜਿਹੜੇ ਪਹਿਲੇ ਹਨ, ਇੱਕ ਤਾਂ ਵੈਸੇ ਵੀ ਨਾ ਅਭਾਜ ਹੈ ਨਾ ਸੰਯੁਕਤ ਹੈ, ਠੀਕ ਹੈ, ਸੋ ਉਹ ਵੀ ਚਲਾ ਗਿਆ। ਦੋ ਨੂੰ ਵੀ ਛੱਡ ਦਿਓ, ਤਿੰਨ ਨੂੰ, ਪੰਜ ਨੂੰ, ਸੱਤ ਨੂੰ, ਠੀਕ ਹੈ, ਇਹ ਸਾਰੇ ਛੱਡਤੇ। ਹੁਣ ਆਪਾਂ ਸ਼ੁਰੂ ਕਰਾਂਗੇ ਗਿਆਰਾਂ, ਹਨਾ, ਗਿਆਰਾਂ ਵੀ ਨਹੀਂ ਆ ਸਕਦਾ ਕਿਉਂਕਿ ਦੋਨੋਂ ਇੱਕ ਤੋਂ ਬਣੇ ਹਨ। ਸੋ ਇੱਕ ਵਾਲੇ ਸਾਰੀ ਲਾਈਨ ਛੱਡਣੀ ਪੈਣੀ, ਗਿਆਰਾਂ, ਬਾਰਾਂ, ਤੇਰਾਂ, ਕਿਉਂ? ਕਿਉਂਕਿ ਇੱਕ ਜਿਹੜਾ ਹੈ ਅਭਾਜ ਸੰਖਿਆ ਨਹੀਂ ਹੈ। ਹੁਣ ਦੋ ਵਾਲੀ ਲਾਈਨ 'ਚ ਆ ਜਾਓ। ਦੋ ਵਾਲੀ ਲਾਈਨ 'ਚ ਸਭ ਤੋਂ ਪਹਿਲੀ ਅਭਾਜ ਸੰਖਿਆ ਆਉਂਦੀ ਹੈ ਤੇਈ, ਹਨਾ, ਤੇਈ, ਤੇਈ ਦਾ ਬਿਲਕੁਲ ਠੀਕ ਹੈ ਕਿਉਂਕਿ ਦੋ ਅਭਾਜ ਸੰਖਿਆ ਤੇ ਤਿੰਨ ਵੀ ਅਭਾਜ ਸੰਖਿਆ, ਇਹ ਸਾਡਾ ਪੂਰਾ ਕਰਦਾ ਹੈ। ਉਸ ਤੋਂ ਬਾਅਦ ਆਉਂਦਾ ਉਨੱਤੀ, ਠੀਕ ਹੈ, ਉਨੱਤੀ ਨੂੰ ਅਸੀਂ ਨਹੀਂ ਲਿਖ ਸਕਦੇ, ਕਿਉਂ? ਕਿਉਂਕਿ ਨੌ ਜਿਹੜਾ ਹੈਗਾ ਅਭਾਜ ਨਹੀਂ ਹੈ, ਤਿੰਨ ਦੇ ਪਹਾੜੇ ਵਿੱਚ ਆਉਂਦਾ। ਸੋ ਇਹ ਸਾਡੀ ਕੰਡੀਸ਼ਨ ਕਿ ਦੋਨੋਂ ਅੰਕ ਅਭਾਜ ਸੰਖਿਆਵਾਂ ਹੋਣ। ਦੋ ਤਾਂ ਅਭਾਜ ਹੈ ਪਰ ਨੌ ਅਭਾਜ ਨਹੀਂ ਹੈ ਕਿਉਂਕਿ ਇਹ ਤਿੰਨ ਦੇ ਪਹਾੜੇ ਚ ਆਉਂਦਾ, ਸੋ ਇਹਨੂੰ ਅਸੀਂ ਨਹੀਂ ਲਿਖ ਸਕਦੇ। ਸੋ ਇਸੇ ਤਰ੍ਹਾਂ ਕਰਦੇ ਕਰਦੇ ਅਗਲੀ ਲਾਈਨ 'ਚ ਆ ਜਾਓ। ਅਗਲੀ ਲਾਈਨ 'ਚ ਵੀ ਇੱਕੋ ਹੀ ਅੰਕ ਹੈ, ਸੈਂਤੀ, ਸੈਂਤੀ।
ਉਸ ਤੋਂ ਅੱਗੇ ਚਾਲੀ ਵਾਲੀ ਲਾਈਨ 'ਚ ਕੋਈ ਵੀ ਨਹੀਂ ਹੈ, ਫਿਰ ਤਰਵੰਜਾ ਆ ਗਿਆ, ਉਸ ਤੋਂ ਬਾਅਦ ਆ ਗਿਆ ਤਿਹੱਤਰ। ਸੋ ਸਾਡੀਆਂ ਦੋਨੋਂ ਸ਼ਰਤਾਂ ਨੂੰ ਪੂਰਾ ਕਰਦੇ ਹੋਏ ਵੀ ਇਹ ਅਭਾਜ ਸੰਖਿਆਵਾਂ ਹੋਣ ਤੇ ਅਭਾਜ ਸੰਖਿਆਵਾਂ ਦੇ ਅੰਕ ਵੀ ਅਭਾਜ ਹੋਣ। ਸੋ ਇਹ ਚਾਰ ਅੰਕ ਹਨ, ਚਾਰ ਸੰਖਿਆਵਾਂ ਹਨ ਜਿਹੜੀਆਂ ਇਹ ਪੂਰਾ ਕਰਦੀਆਂ ਹਨ। ਸੋ ਇਹ ਸਾਡਾ ਜਵਾਬ ਆ ਗਿਆ। ਓਕੇ ਸਟੂਡੈਂਟਸ, ਸੋ ਇਹ ਸੀ ਸਾਡੀ ਐਕਸਰਸਾਈਜ਼ ਤਿੰਨ ਪੁਆਇੰਟ ਇੱਕ। ਹੋਪ ਤੁਹਾਨੂੰ ਸਾਰਿਆਂ ਨੂੰ ਸਮਝ ਆ ਗਈ ਹੋਵੇਗੀ। ਅਖੀਰ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਚੈਨਲ ਨੂੰ ਇੰਨਾ ਸਬਸਕ੍ਰਾਈਬ ਕੀਤਾ, ਇੰਨੇ ਲਾਈਕ ਕੀਤੇ, ਬਹੁਤ ਜ਼ਿਆਦਾ ਸ਼ੇਅਰ ਕੀਤਾ ਜਿਹਦੀ ਮੈਨੂੰ ਨਹੀਂ ਆਸ ਸੀ। So thank you very much. ਉਮੀਦ ਹੈ ਇਸੇ ਤਰ੍ਹਾਂ ਹੀ ਅੱਗੇ ਵੀ ਪਿਆਰ ਦਿੰਦੇ ਰਹੋਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।